ਸਤਲੁਜ ਬੰਨ ਤੇ ਲਗਾਤਾਰ ਅਸੀਂ ਕਵਰੇਜ ਕਰ ਰਹੇ ਹਾਂ। ਪਰਸੋਂ ਰੋਜ਼ ਤੇ ਜਿਹੜਾ ਪਾਣੀ ਦਾ ਬਹਾਅ ਵਾ ਲਗਾਤਾਰ ਤੇਜ਼ੀ ਨਾਲ ਵਧਦਾ ਜਾ ਰਿਹਾ ਵਾ, ਪਰ ਕਿਤੇ ਨਾ ਕਿਤੇ ਜਿਹੜੀ ਸਥਿਤੀ ਆ ਹੁਣ ਆਊਟ ਆਫ ਕੰਟਰੋਲ ਹੁੰਦੀ ਨਜ਼ਰ ਆ ਰਹੀ ਆ। ਬੇਸ਼ੱਕ ਪ੍ਰਸ਼ਾਸਨ ਵੱਲੋਂ ਵੱਡੀਆਂ ਵੱਡੀਆਂ ਅ, ਗੱਲਾਂ ਵੀ ਕੀਤੀਆਂ ਜਾ ਰਹੀਆਂ ਕਿ ਕਿਤੇ ਨਾ ਕਿਤੇ ਸਥਿਤੀ ਕੰਟਰੋਲ ਦੇ ਵਿੱਚ ਆ, ਪਰ ਕਿਤੇ ਨਾ ਕਿਤੇ ਜਿਹੜੀ ਸਥਿਤੀ ਆ ਹੁਣ ਆਊਟ ਆਫ ਕੰਟਰੋਲ ਹੁੰਦੀ ਨਜ਼ਰ ਆ ਰਹੀ ਹੈ। ਇਸ ਕਰਕੇ ਕਹਿ ਰਹੇ ਆ ਕਿਉਂਕਿ ਜਿਹੜਾ ਪਾਣੀ ਦਾ ਬਹਾਅ ਵਾ ਉਹ ਬਹੁਤ ਤੇਜ਼ੀ ਨਾਲ ਵੱਧ ਰਿਹਾ ਵਾ। ਇਸ ਦੇ ਵਿੱਚ ਇਹ ਨਹੀਂ ਕਿ ਪ੍ਰਸ਼ਾਸਨ ਵੱਲੋਂ ਕਿਸੇ ਵੀ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ। ਅ, ਦਰਖਤ ਵਗੈਰਾ ਵੀ ਸਿੱਟੇ ਜਾ ਰਹੇ ਆ, ਬੋਰੀਆਂ ਨਾਲ ਮਿੱਟੀ ਲਾ ਕੇ ਲਗਾਤਾਰ ਪਰਸੋਂ ਤੋਂ ਹੀ ਅ, ਪਾਣੀ ਨੂੰ ਰੋਕਣ ਦੀ ਜਿਹੜੀਆਂ ਰਣਨੀਤੀਆਂ ਲਗਾਤਾਰ ਜਾਰੀ ਆ, ਪਰ ਕਿਤੇ ਨਾ ਕਿਤੇ ਪਾਣੀ ਦੇ ਅੱਗੇ ਪ੍ਰਸ਼ਾਸਨ ਦੀਆਂ ਸਾਰੀਆਂ ਕ- ਅ, ਰਣਨੀਤੀ ਰਣਨੀਤੀਆਂ ਫੇਲ ਹੁੰਦੀਆਂ ਨਜ਼ਰ ਆ ਰਹੀਆਂ ਵਾ। ਕਿਉਂਕਿ ਦੱਸ ਦਿੰਦੇ ਆ ਕਿਉਂਕਿ ਇੱਥੇ ਆ ਜਿਹੜਾ ਪਹਿਲਾ ਖੰਭਾ ਵਾ, ਇਸ ਤੋਂ ਪਹਿਲਾਂ ਵੀ ਇੱਕ ਖੰਭਾ ਸੀ ਜਿਸ ਦੀ ਦੋਨਾਂ ਦੇ ਵਿੱਚ ਫਾਸਲੇ ਦੀ ਗੱਲ ਕਰੀਏ ਤਾਂ ਡੇਢ ਸੌ ਸੌ ਤੋਂ ਡੇਢ ਸੌ ਮੀਟਰ ਦੀ ਦੂਰੀ ਸੀ, ਔਰ ਦੇਖਦੇ ਦੇਖਦੇ ਤਿੰਨ ਤੋਂ ਚਾਰ ਕਿੱਲੇ ਕੱਲ ਤੋਂ ਇਸ ਪਾਣੀ ਦੇ ਵਹਾਅ ਦੇ ਵਿੱਚ ਰੁੜ ਗਏ ਆ। ਔਰ ਮੈਂ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰ ਇੱਧਰ ਨਜ਼ਦੀਕੀ ਤੋਂ ਜ਼ਰੂਰ ਦਿਖਾਏ ਜਿਹੜਾ ਬੰਨ ਆ, ਔਰ ਇੱਥੋਂ ਕਹਿ ਸਕਦੇ ਆ ਸੌ ਤੋਂ ਡੇਢ ਸੌ ਮੀਟਰ ਦੀ ਦੂਰੀ ਦੇ ਵਿੱਚ ਰਹਿ ਗਿਆ ਵਾ। ਜਿਹੜਾ ਪਾਣੀ ਦਾ ਵਹਾਅ ਵਾ ਉਸ ਦੇ ਵਿੱਚ ਫਾਸਲਾ ਜਿਹੜਾ ਸੌ ਤੋਂ ਡੇਢ ਸੌ ਮੀਟਰ ਦਾ ਵਾ, ਕੋਈ ਜ਼ਿਆਦਾ ਨਹੀਂ। ਪਰ ਜੇ ਕਿਸਾਨ ਵੀਰ ਇਹਦੀ ਗੱਲ ਕਰੀਏ ਤਾਂ ਇਹਦੀ ਸਾਰ ਲੈਣ ਵਾਲਾ ਇੱਥੇ ਹਲੇ ਤੱਕ ਕੋਈ ਵੀ ਅਧਿਕਾਰੀ ਨਹੀਂ। ਅਧਿਕਾਰੀ ਆ ਤਾਂ ਜ਼ਰੂਰ ਰਹੇ ਨੇ ਪਰ ਕਾਰਵਾਈ ਕੋਈ ਨਹੀਂ। ਪਰ ਦੇਖਦੇ ਦੇਖਦੇ ਤਿੰਨ ਚਾਰ ਕਿੱਲੇ ਇਸ ਪਾਣੀ ਦੇ ਵਹਾਅ ਦੇ ਵਿੱਚ ਜ਼ਰੂਰ ਰੁੜ ਗਏ ਆ। ਔਰ ਇਹਨਾਂ ਵੱਲੋਂ ਅਹ, ਖਵਾਜੇ ਪੀਰ ਨੂੰ ਮਨਾਉਣ ਦੀ ਕਿਤੇ ਨਾ ਕਿਤੇ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ ਔਰ ਚੌਲਾਂ ਦਾ ਭੰਡਾਰਾ ਵੀ ਲਾਇਆ ਜਾ ਰਿਹਾ। ਔਰ ਬਾਕੀ ਗੱਲਬਾਤ ਕਰ ਲੈਣਾ। ਬਾਈ ਜੀ, ਪਹਿਲਾਂ ਤਾਂ ਜਿਵੇਂ ਅਸੀਂ ਕੱਲ ਵੀ ਤੁਹਾਡੀ ਖਬਰ ਕਰਕੇ ਗਏ ਸੀ, ਅ, ਉਸ ਤੋਂ ਬਾਅਦ ਹੁਣ ਤੱਕ ਕਿੰਨੀ ਜ਼ਮੀਨ ਚੱਲ ਚੁੱਕੀ ਆ ਪਾਣੀ ਦੇ ਵਹਾਅ ਦੇ ਵਿੱਚ?
ਹਾਂਜੀ। ਕੱਲ ਤੋਂ ਜੀ ਸ਼ਾਮ ਤੋਂ ਕਟੋਲੀ ਅੱਧੇ ਕਿੱਲੇ ਏੜੇ ਚਲਿਆ ਗਿਆ।
ਹੂੰ
ਇੱਥੇ ਖੰਭੇ ਕੋਲ ਬੈਠੇ ਸੀਗੇ ਅਸੀਂ ਕੱਲ ਚਾਰ ਕੁ ਵਜੇ ਨਾਲ, ਇੱਥੋਂ ਪੰਦਰਾਂ ਕਦਮ ਅੱਗੇ ਸੀਗਾ।
ਹੂੰ ਹੂੰ ਆ ਜਿਹੜਾ ਖੰਭਾ ਤੁਸੀਂ ਦੇਖ ਰਹੇ ਆ, ਇਸ ਤੋਂ ਪਹਿਲਾਂ ਵੀ ਇੱਕ ਖੰਭਾ ਸੌ ਡੇਢ ਸੌ ਮੀਟਰ ਦੀ ਦੂਰੀ ਤੇ ਸੀ ਨਾ?
ਹਾਂਜੀ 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 ਬਿਲਕੁਲ ਸੀਗਾ ਜੀ। ਉਹ ਉਹ ਬਿਲਕੁਲ
ਖੰਭੇ ਪਾਣੀ ਦੇ ਵਿੱਚ ਰੁੜਦੇ ਜਾ ਰਹੇ ਆ। ਖੰਭਿਆਂ ਦੇ ਨਾਲ ਨਾਲ ਜਿਹੜੀ ਸਾਡੀ ਜ਼ਮੀਨ ਆ, ਅਸਲ ਕਿਹਾ ਜਾਂਦਾ ਕਿ ਜ਼ਮੀਨ ਮਾਂ ਦੇ ਰੂਪ ਦੇ ਵਿੱਚ ਹੁੰਦੀ ਆ, ਪਰ ਅੱਜ ਅਸੀਂ ਜ਼ਮੀਨ ਵੀ ਕਿਤੇ ਨਾ ਕਿਤੇ ਖੋ ਰਹੇ ਆ।
ਬਿਲਕੁਲ ਜੀ, ਬਿਲਕੁਲ।
ਇਸ ਦੇ ਪਿੱਛੇ ਤੁਸੀਂ ਅਹ, ਪ੍ਰਸ਼ਾਸਨ ਵੀ ਪਹੁੰਚਿਆ ਪਰ ਨਾ ਕਾਮਯਾਬੀ ਕਿਸ ਦੇ ਪਿੱਛੇ ਅਹ, ਕਿਸ ਦੀ ਮੰਨ ਸਕਦੇ ਹੋ ਤੁਸੀਂ?
ਸਰ, ਪ੍ਰਸ਼ਾਸਨ ਕੱਲ ਵੀ ਆਏ ਸੀਗੇ, ਅੱਜ ਵੀ ਆਏ ਗਏ ਆ।
ਹੂੰ
ਉਹ ਹੌਸਲਾ ਦੇ ਗਏ ਵੀ ਕੋਈ ਗੱਲ ਨਹੀਂ, ਮੁਆਵਜ਼ਾ ਤੁਹਾਨੂੰ ਜਿੰਨਾ ਬਣਦਾ ਦੇਵਾਂਗੇ, ਠੀਕ ਹੈ ਨਾ।
ਹੂੰ
ਫਿਰ ਅਸੀਂ ਕਿਹਾ ਸੀ ਵੀ ਚੱਲ ਇੱਥੇ ਕੋਈ ਅਹ, ਬੂਟੇ ਵੱਢ ਕੇ ਲਾਓ, ਉਹ ਬੰਦੇ ਲਾਏ ਆ ਉਹਨੇ, ਅੱਜ ਲਾਏ ਆ।
ਹੂੰ ਹੂੰ ਪਰ ਕੱਲ ਤੋਂ ਪਰਸੋਂ ਤੋਂ ਤੁਹਾਡੇ ਇੱਧਰ ਆ ਕੇ ਅਹ, ਕੋਈ ਰੋਕਥਾਮ ਤਾਂ ਨਹੀਂ ਕੀਤੀ ਗਈ ਜਾਂ ਕੋਈ ਪੱਥਰ ਦਾ ਸਟਾਰਟ ਜਾਂ ਮਿੱਟੀ ਦਾ ਸਟਾਰਟ ਵਗੈਰਾ ਲਾ ਕੇ?
ਦੇਖੋ ਹੁਣ ਕੀ ਬਣਦਾ। ਨਹੀਂ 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 ਨਹੀਂ, ਇਹ ਕੱਲ ਤੋਂ ਹੀ ਲੱਗਿਆ ਸ਼ੁਰੂ ਕੀਤਾ ਇਹਨੇ।
ਹੂੰ
ਕੱਲ ਦੇ ਬੂਟੇ ਲਾਉਣ ਲੱਗੇ ਪਾਣੀ ਦੇ ਵਿੱਚ ਉਹ, ਤੇ ਪਿੱਛੋਂ ਤੋਂ ਬਚਾਅ ਹੋ ਗਿਆ, ਜਦਾਂ ਟੱਕਰ ਇੱਥੇ ਆਪਣੇ ਪੈਣ ਲੱਗ ਗਈ ਸਾਰੀ ਆ ਕੇ।
ਹੂੰ ਜੀ ਹੂੰ ਅ, ਜ਼ਰੂਰ, ਪਰ ਅ, ਅ, ਹੁਣ ਤੱਕ ਤਿੰਨ ਚਾਰ ਦਿਨਾਂ ਦੇ ਵਿੱਚ ਕਿੰਨੀ ਕੁ ਜ਼ਮੀਨ ਤੁਹਾਡੀ ਪਾਣੀ ਦੇ ਵਿੱਚ ਜਾ ਚੁੱਕੀ ਹੈ?
ਸਾਡੇ ਤੋਂ ਚਾਰ ਤੋਂ ਪੰਜ ਕਿੱਲੇ ਦੇ ਵਿੱਚ ਵਿੱਚ ਚੱਲ ਗਈ ਜ਼ਮੀਨ।
ਚਾਰ ਪੰਜ ਕਿੱਲੇ ਤਿੰਨ ਦਿਨਾਂ ਦੇ ਵਿੱਚ ਵਿੱਚ।
ਹਾਂਜੀ, ਤਿੰਨ ਦਿਨਾਂ ਵਿੱਚ ਵਿੱਚ।
ਤੇ ਹੁਣ ਤੁਸੀਂ ਪ੍ਰਸ਼ਾਸਨ ਨੂੰ ਜਾਂ ਸੀਐਮ ਭਗਵੰਤ ਸਿੰਘ ਮਾਨ ਉਹਨਾਂ ਤੱਕ ਜੇ ਵੀਡੀਓ ਪਹੁੰਚਦੀ ਹੈ, ਉਹਨਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਇਸ ਤਾਂ ਕਿ ਇਹ ਕਹਾਂਗੇ ਵੀ ਜੀ ਹੁਣ ਜਿਹੜੀ ਜ਼ਮੀਨ ਡਹਿ ਗਈ ਉਹ ਤਾਂ ਮੁਸ਼ਕਲ ਆ ਬਣਨੀ ਜੀ ਹੁਣ।
ਹੂੰ ਹੂੰ ਤੁਹਾਨੂੰ ਆਸ ਹੈ, ਜਿਵੇਂ ਸੀਐਮ ਭਗਵੰਤ ਸਿੰਘ ਮਾਨ ਉਹਨਾਂ ਦਾ ਐਲਾਨ ਆ ਕਿ ਮੁਰਗੀ ਤੇ ਬੱਕਰੀ ਦਾ ਮੁਆਵਜ਼ਾ ਦਿੱਤਾ ਜਾਵੇਗਾ, ਤੁਹਾਨੂੰ ਵੀ ਕੀ ਲੱਗਦਾ ਕਿ ਸਾਨੂੰ ਵੀ ਮੁਆਵਜ਼ਾ ਦਿੱਤਾ ਜਾਊਗਾ?
ਸਾਨੂੰ ਤਾਂ ਦੇਖੋ ਜੀ ਕਹਿ ਕੇ ਚੱਲ ਗਏ, ਅੱਜ ਦੇਖੋ ਸਾਨੂੰ ਕੀ ਦੇਣਗੇ, ਦਸ ਹਜ਼ਾਰ ਦੇਣਗੇ ਜਾਂ ਪੰਜ ਦੇਣਗੇ, ਉਹਦੇ ਵਿੱਚ ਸਾਡਾ ਕਿਤੇ ਢਿੱਡ ਭਰ ਭਰ ਜੂਗੀ ਤੇ ਨਹੀਂ ਭਰਨਾ।
ਹੂੰ ਹੂੰ
ਹੁਣ ਜਦੋਂ ਜ਼ਮੀਨ ਡਿੱਗ ਗਈ, ਰੇਤਾ ਵੀ ਕੀ, ਕੀ ਕਰਨਾ ਅਸੀਂ, ਰੇਤਾ ਉਹ ਨਹੀਂ ਚੱਕ ਸਕਦੇ ਹੈਗੇ, ਜੇ ਰੇਤਾ ਚੱਕਾਂਗੇ ਫਿਰ ਪਾਣੀ ਇੱਧਰੋਂ ਆਉਣਾ ਸਾਡੇ, ਤੇ ਅਸੀਂ ਤਾਂ ਚਾਰ ਚੁਫੇਰੇ ਫਸ ਗਏ ਜੀ।
ਹੂੰ ਹੂੰ ਅ ਹੜ੍ਹ ਦੀ ਮਾਰ ਕੁਦਰਤੀ ਮਾਰ ਕਹਿ ਸਕਦੇ ਆ ਜਾਂ ਇਸ ਤੋਂ ਇਲਾਵਾ ਕੋਈ ਹੋਰ ਮਾਰ ਵੀ ਹੈ?
ਇਹ ਕੁਦਰਤੀ ਹੈ ਜੀ, ਇਹ ਕੁਝ ਪਹਿਲਾਂ ਜਿਹੜਾ ਰੇਤਾ ਚੱਕ ਹੋਇਆ ਨਾ ਜੀ, ਉਹ ਨਾ ਚੱਕ ਹੁੰਦਾ ਫਿਰ ਨਹੀਂ ਪਾਣੀ ਆਉਣਾ ਸੀ ਇੱਧਰ।
ਹੂੰ ਤੇ ਗੱਲ ਰੇਤੇ ਦੀ ਆਂਦੀ ਆ ਕਿ ਇਹ ਜੀ
ਬਿਲਕੁਲ ਰੇਤੇ ਦੀ।
ਚੀਮਾ ਸਿੰਘ ਆ ਨਾਮ ਮੇਰਾ ਜੀ।
ਇਸੇ ਪਿੰਡ ਦੇ ਹੋ ਜੀ?
ਹਾਂਜੀ ਹਾਂਜੀ।
ਤੁਹਾਡੀ ਵੀ ਕਿਤੇ ਤੇ ਸ- ਸਤਲੁਜ ਦੇ ਨਾਲ ਲੱਗਦੀ ਕੋਈ ਜ਼ਮੀਨ ਆ?
ਹਾਂਜੀ, ਆ ਸਾਡੀ ਡਿੱਗੀ ਆ ਮੂਹਰੇ ਜਿਹੜੇ ਚਾਰ ਕਿੱਲੇ ਡਿੱਗੇ।
ਚਾਰ ਕਿੱਲੇ ਥੋੜੀ, ਚਾਰ ਕਿੱਲੇ ਦੇ ਚਾਰ
ਚਾਰ ਕਿੱਲੇ ਝੋਨਾ ਲੱਗਿਆ ਜਿਹੜਾ ਡਿੱਗੀ ਨਾਲ।
ਚਾਰ ਕਿੱਲੇ ਲੱਗੇ, ਚਾਰੇ ਸੀਗੇ ਜਾਂ ਚਾਰ ਤੋਂ ਵੱਧ ਸੀ?
ਹਾਂਜੀ। ਵੱਧ ਸੀ, ਉਹ ਤਾਂ ਹੁਣ ਡਿੱਗਦੀ ਆ ਰਹੀ ਹੈ ਅੱਗੇ ਦੇ ਅੱਗੇ, ਉਹ ਕਿਹੜੇ ਰੁਕੇ ਹਲੇ।
ਹੂੰ ਤਿੰਨ ਚਾਰ ਕਿੱਲੇ ਪਾਣੀ ਦੇ ਵਿੱਚ ਰੁੜ ਗਿਆ।
ਹਾਂਜੀ।
ਪ੍ਰਸ਼ਾਸਨ ਵੱਲੋਂ ਲਗਾਤਾਰ ਕਿਹਾ ਜਾ ਰਿਹਾ ਕਿ ਅਸੀਂ ਜਿਹੜੀ ਸਥਿਤੀ ਆ ਅੰਡਰ ਕੰਟਰੋਲ ਆ, ਵੀ ਸਥਿਤੀ ਅਹ, ਨਾ ਹੀ ਕੋਈ ਪਾਣੀ ਟੁੱਟਣ ਦੀ ਸੰਭਾਵਨਾ ਵਾ, ਅਸੀਂ ਆਪਣੀ ਕੰਟਰੋਲ ਦੇ ਵਿੱਚ ਕੀਤੀ ਆ। ਤੁਹਾਨੂੰ ਪਾਣੀ ਦਾ ਵਹਾਅ ਦੇਖ ਕੇ ਕਿੱਦਾਂ ਲੱਗਦਾ ਹੈ?
ਨਹੀਂ ਨਹੀਂ, ਬਹਾਅ ਉਨਾ ਹੀ ਆ ਪਾਣੀ ਦਾ, ਬਹਾਅ ਉਨਾ ਹੀ ਆ ਪਾਣੀ ਦਾ।
ਹੂੰ ਤਿੰਨ ਦਿਨਾਂ ਤੋਂ ਕਿਤੇ ਮਾੜਾ ਮੋਟਾ ਪਾਣੀ ਰੋਕਿਆ ਹੋਵੇ, ਜਿਵੇਂ ਕੋਈ ਬੋਰਾ ਲਾ ਕੇ ਪਾਣੀ ਰੋਕਿਆ ਦਾ ਨਜ਼ਰ ਆਇਆ ਤੁਹਾਨੂੰ?
ਨਹੀਂ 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 ਨਹੀਂ, ਕੋਈ ਬੋਰਾ ਨਹੀਂ, ਕੋਈ ਉਹ ਕਹਿੰਦੇ ਦਰਖਤ ਲਾਉਣੇ ਆ ਵੱਢ ਕੇ, ਕੋਈ ਨਹੀਂ ਸਾਡੇ ਤੱਕ ਪਹੁੰਚਦਾ।
ਹੂੰ ਜਿਹੜੇ ਦੂਸਰੇ ਪਾਸੇ ਲੱਗ ਰਿਹਾ ਪਾਣੀ ਰੁਕਦਾ ਨਜ਼ਰ ਆਂਦਾ ਕਿਤੇ ਪਾਸੇ?
ਉਧਰ ਉਹਨਾਂ ਨੇ ਲਾਇਆ ਦਰਖਤ, ਥੋੜਾ ਜਿਹਾ ਹੈਗਾ, ਫਰਕ ਪੈ ਰਿਹਾ, ਪਰ ਸਾਡੇ ਵੱਲ ਤਾਂ ਕੋਈ ਨਹੀਂ ਹੈਗਾ।
ਹੂੰ ਮੌਕੇ ਦੀ ਸਰਕਾਰ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਮੌਕੇ ਸਰਕਾਰ ਨੂੰ ਇਹ ਕਹਿੰਦੇ ਆ ਵੀ ਸਾਡੇ ਵੱਲ ਵੀ ਮਾੜਾ ਮੋਟਾ ਦੇਖੋ ਆ ਕੇ, ਇੱਧਰ ਵੀ ਕੋਈ ਹੈਲਪ ਕਰੋ ਸਾਡੀ ਵੀ।
ਹੂੰ ਹੂੰ ਜੀ, ਤਾਂ ਬਿਲਕੁਲ ਅ, ਬਾਈ ਉਹਨਾਂ ਦਾ ਕਹਿਣਾ ਕਿ ਅਸੀਂ ਅ, ਚਾਰ ਕਿੱਲੇ ਜਿਹੜੀ ਜ਼ਮੀਨ ਸੀਗੀ ਉਹ ਪਾਣੀ ਦੇ ਵਹਾਅ ਦੇ ਵਿੱਚ ਰੁੜ ਗਈ ਆ। ਬਾਈ ਜੀ, ਕੀ ਨਾਮ ਆ?
ਅੰਗਰੇਜ਼ ਸਿੰਘ ਆ ਜੀ ਨਾਮ, ਮੈਂ ਸਰਾਜ ਕਲੋਨੀ ਤੋਂ ਆ ਜੀ।
ਜੀ।
ਮੰਤਰੀ ਸਾਹਿਬ ਵੀ ਇੱਥੇ ਆ ਗਏ ਨੇ, ਪੰਦਰਾਂ ਵੀਹ ਮਿੰਟ ਪਹਿਲਾਂ ਹੀ ਆ ਗਏ ਨੇ, ਅਸੀਂ ਹੁਣ ਇੱਥੇ ਆਏ ਆ।
ਹੂੰ ਜੀ।
ਉਧਰ ਵੀ ਮੰਤਰੀ ਸਾਹਿਬ ਆ ਗਏ ਨੇ। ਮੰਤਰੀ ਸਾਹਿਬ ਨੇ ਮਤਲਬ ਯਕੀਨ ਦਵਾਇਆ ਵੀ ਮੁਆਵਜ਼ਾ ਦੇਵਾਂਗੇ, ਜਿਹੜੀ ਜਾਂ ਜ਼ਮੀਨ ਡਿੱਗੀ ਆ ਜਾਂ ਕਿਸੇ ਦੇ ਬੂਟੇ ਡਿੱਗੇ ਆ, ਸਾਨੂੰ ਤਾਂ ਮਤਲਬ ਯਕੀਨ ਮੈਂ ਦਵਾਤਾ ਉਹਨਾਂ, ਬਾਕੀ ਇਹ ਜਦੋਂ ਮਿਲੂਗਾ ਦੇਖਾਂਗੇ।
ਹੂੰ ਹੂੰ ਅੱਛਾ, ਉਹਨਾਂ ਤੇ ਪੂਰਾ ਭਰੋਸਾ ਵਾ ਮਤਲਬ?
ਭਰੋਸਾ ਤਾਂ ਹੁਣ ਕੀ ਕਰ, ਜੇ ਮਿਲੂਗਾ ਭਰੋਸਾ ਤਾਂ ਉਦੋਂ ਹੋਊਗਾ, ਠੀਕ ਹੈ ਨਾ?
ਹੂੰ ਨਹੀਂ, ਉਹਦਾ ਇੱਕ ਟਿਕਾ ਤਾਂ ਹੈ ਮਨ ਨੂੰ ਵੀ ਕਿਤੇ ਨਾ ਕਿਤੇ ਮਿਲਣ ਦੀ ਆਸ ਤਾਂ ਹੈ, ਆਸ ਹੈ।
ਬਿਲਕੁਲ ਜੀ, ਬਿਲਕੁਲ। ਬਾਕੀ
ਬਾਕੀ ਆਸ ਤੇ ਉਹਨਾਂ ਨੇ ਪੂਰੀ ਕਰਨੀ, ਉਹਨਾਂ ਨੇ ਆਪਣੇ ਕਹੇ ਬੋਲ ਤੇ ਖਰੇ ਉਤਰਨਾ, ਉਹ ਉਹਨਾਂ ਦੀ ਗੱਲ ਆ।
ਬਿਲਕੁਲ ਜੀ, ਆਸ ਤਾਂ ਆ ਗਈ ਆ, ਜਿੱਦਾਂ ਹੁਣ ਕਹਿੰਦੇ ਆ ਭਗਵੰਤ ਸਿੰਘ ਮਾਨ ਨੇ ਵੀ ਕਿਹਾ ਵਾ ਵੀ ਮੁਆਵਜ਼ਾ ਦੇਵਾਂਗੇ ਜ਼ਰੂਰ।
ਹੂੰ
ਤੁਹਾਨੂੰ ਦੇਖਿਆ ਹੀ ਆ ਕਿੰਨੀ ਜਗ੍ਹਾ ਡਿੱਗੀ, ਘੱਟੋ ਘੱਟ ਚਾਲੀ ਪੰਜਾਹ ਕਿੱਲੇ ਡਿੱਗੇ ਆ।
ਹੂੰ
ਦੇਖ ਤੁਹਾਨੂੰ ਦੇਖੇ ਆ ਤੁਸੀਂ, ਤਿੰਨ ਦਿਨ ਹੋ ਗਏ ਸਾਨੂੰ ਲੱਗਿਆ ਨੂੰ।
ਜੀ। ਕੱਲ।
ਮੈਂ ਖੁਦ।